ਨਾਨਕ ਦਾਸ ਕਹੇ ਸੁਣ ਪਿਆਰੈ, ਜੀਵ ਜੰਤ ਸਾ ਮੀਤ ਹਮਾਰੈ। ਆਇਆ ਵਿੱਚ ਜਹਾਨ ਦੇ ਅਜਰ ਅਮਰ ਅਵਤਾਰ, ਦੁਖੀਆਂ ਜੀਵਾਂ ਨੇ ਕਰੀ ਸੀ ਜਦ ਕੂਕ ਪੁਕਾਰ। ਕੀਤਾ ਸੱਚੇ ਸਤਿਗੁਰੂ ਸਭ ਸੰਗ ਏਕ ਪਿਆਰ, ਕੂੜ ਧਰਮ ਦੇ ਉਸ ਕਰੈ ਸਚੋ ਸਾਚਨ ਤਾਰ। ਮੱਕੇ ਫੇਰੇ ਉਸ ਨੇ ਲੀਲਾ ਅਪਰ ਅਪਾਰ, ਜਗ ਵਿੱਚ ਕੀਤੀ ਰੋਸ਼ਨੀ ਉਸ ਅੰਬਰਾਂ ਦੇ ਤਾਰ। ਸੱਚੇ ਸੌਦੇ ਵਾਤੇ ਲਾਏ ਭੋਗ ਭੰਡਾਰ, ਪੰਜੇ ਲਾ ਕੇ ਪੱਥਰਾ ਦਿੱਤੇ ਉਸ ਕਲਾਰ। ਸੱਪਾਂ ਛਾਵਾਂ ਕੀਤੀਆਂ ਵਰਮੀ ਵਿੱਚੋਂ ਆਨ, ਸੁੱਤਾ ਪਿਆ ਜ਼ਮੀਨ ਤੇ ਰੱਬੀ ਰੂਪ ਪਛਾਨ। ਚੋਜ ਬੜੇ ਅਨਮੋਲੜੇ ਕੀਤੇ ਵਿੱਚ ਜਹਾਨ, ਚਰਨੀ ਲੱਗੇ ਗੁਰੂ ਕੀ ਵੱਡੇ ਵੱਡੇ ਸੁਲਤਾਨ। ਵੱਡੇ ਵੱਡੇ ਗਿਆਨੀਆਂ ਪਾਇਆ ਸਿੱਧੇ ਰਾਹ, ਸਤਿਗੁਰੂ ਨਾਨਕ ਦੇਵ ਨੇ ਦੁਨੀਆ ਦੇ ਵਿੱਚ ਆ। ਦੋਹਰਾ। ਸੱਚਾ ਸਤਿਗੁਰੂ ਸੱਚਾ ਨਾਮ, ਘੱਲਿਆ ਉੱਪਰ ਵਾਲੇ ਰਾਮ। ਸਭ ਸੰਗ ਕੀਤਾ ਏਕ ਪਿਆਰ, ਅਜਰ ਅਮਰ ਪੂਰਨ ਅਵਤਾਰ। ਚੋਰ ਯਾਰ ਠਗ ਸਾਧ ਬਣਾਏ, ਮੱਕੇ ਪੈਰਾਂ ਨਾਲ ਝੁਕਾਏ। ਕੂੜ ਧਰਮ ਦੇ ਕਰੇ ਨਤਾਰ, ਡੁੱਬਦੀ ਦੁਨੀਆ ਲਾਈ ਪਾਰ। ਸੱਪਾਂ ਤੋਂ ਕਰਵਾਈ ਛਾਇਆ, ਪੱਥਰ ਤਾਈਂ ਪੰਜਾ ਲਾਇਆ। ਕੀਤੇ ਚੋਜ ਅਨੇਕ ਪਿਆਰੇ, ਬਣ ਗਏ ਸਭੇ ਅਮਰ ਸਤਾਰੇ। ਮੋਦੀ ਖਾਨੇ ਦੇ ਸਤਿਗੁਰੂ ਨਾਨਕ ਭਇਆ ਤੁਲਾਵਾ। ਦੋਹਰਾ। ਨਾਨਕ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਦਰਸ਼ਨ ਜਿਹਦਾ ਕੀਤਿਆ ਕੋਟ ਜਨਮ ਦੁਖ ਜਾ। ਸਰਬ ਕਲਾ ਵਿੱਚ ਪੂਰੀ ਅਮਰਪੁਰੀ ਦਾ ਚੰਦ, ਜਿਹਦੇ ਉਹ ਸੰਗ ਪ੍ਰੀਤ ਹੈ। ਲਾਗੇ ਨਾ ਜਮ ਡੰਡ। ਤੇਰਾ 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 ਹੈ ਗੁਰੂ ਆਖ ਰਿਆ ਇਕ ਸਾਰ, ਗਿਣਦਾ ਤੜੀਆਂ ਉਹਦੀਆਂ ਉਹਦੇ ਕੋਲ ਖੜਾ ਕਰਤਾਰ। ਪਕੜ ਤਰਾਜੂ ਬਹਿ ਗਿਆ ਤੋਲਣ ਲੱਗਾ ਦਾਨ, ਤੇਰੇ ਉਨ ਆਸਰੇ ਕਹਿੰਦਾ ਏ ਭਗਵਾਨ। ਪਹਿਲੀ ਤੜੀ ਚਲਾਵਦਾ ਕਹਿ ਕੇ ਇੱਕ ਓੰਕਾਰ, ਦੂਜੀ ਵਾਰੀ ਆਖਦਾ ਤੇਰੀ ਲੀਲਾ ਅਪਰ ਅਪਾਰ। ਤੀਜੀ ਵਾਰੀ ਆਖਦਾ ਹੇ ਪੂਰਨ ਰਘੁਨਾਥ, ਚੌਥੀ ਵਾਰੀ ਆਖਦਾ ਰੇ ਸਭ ਕੁਝ ਤੁਮਰੇ ਹਾਥ। ਪੰਜਵੀਂ ਵਾਰੀ ਆਖਦਾ ਮੇਰੇ ਦੀਨ ਦਿਆਲ ਦਤਾਰ, ਛੇਵੀਂ ਤਾਈਂ ਆਖਦਾ ਤੂੰ ਸਭ ਕਾ ਰਖਵਾਰ।
ਸਤਵੀਂ ਤਾਈਂ ਆਖਦਾ ਪਰਮੇਸ਼ਵਰ ਮੇਰੇ ਮੀਤ, ਅੱਠਵੀਂ ਤਾਈਂ ਪ੍ਰੀਤਮਾ ਮੇਰੀ ਤੇਰੇ ਨਾਲ ਪ੍ਰੀਤ। ਨੌਵੀਂ ਵਾਰ ਅਲਾਮਦਾ ਤੂੰ ਮੇਰਾ ਦਿਲਦਾਰ, ਦਸਵੀਂ ਵਾਰੀ ਮੇਰੀਆਂ ਸਦਰਾ ਪੂਰਨ ਹਾਰ। ਪਰ ਕੇ ਤੜੀ ਗਿਆਰਵੀਂ ਸਿੱਟਦੀ ਕਹਿ ਕੇ ਰਾਮ, ਬਾਰਾਂ ਵਿਗੜੇ ਮੈਂਡੜੇ ਰਾਮ ਸਵਾਰੇ ਕਾਮ। ਕਹਿੰਦਾ ਸਿੱਟ ਕੇ ਤੇਰਵੀਂ ਮੈਂ ਤੇਰਾ ਹਾਂ ਨਿਰੰਕਾਰ, ਤੂੰ ਹੀ ਮੇਰੀ ਬੰਦਗੀ ਤੂੰ ਹੀ ਮੰਗਲ ਚਾਰ। ਮੋਦੀ ਖਾਨੇ ਵਾਲਿਆ ਕੋਈ ਕਹਿੰਦਾ ਜਾ, ਨਾਨਕ ਤੇਰੇ ਤੋਲੜੇ ਦਿੱਤਾ ਮਾਲ ਲੁਟਾ। ਤੋਲਤੀਆਂ ਲੱਖ ਬੋਰੀਆਂ ਗੱਡੇ ਭਰੇ ਹਜ਼ਾਰ, ਚੌਦਾਂ ਨੇ ਉਸ ਆਖਿਆ ਕੀਤਾ ਖਤਮ ਭੰਡਾਰ। ਮਾਲਕ ਉਸ ਗੋਦਾਮ ਦਾ ਆਖਣ ਲੱਗਾ ਆਣ, ਹੇ ਨਾਨਕ ਕਿਸ ਬਿਧ ਪਰੈ ਜੋ ਕੀਤਾ ਨੁਕਸਾਨ। ਇਹ ਕੀ ਲੋੜਾ ਮਾਰਿਆ ਕਹਿੰਦਾ ਸ਼ਾਹੂਕਾਰ, ਤੇਰਾ ਤੇਰਾ ਆ ਕੇ ਖਾਲੀ ਕਰੇ ਪਟਾਰ। ਰੋਂਦੇ ਪਿੱਟਦੇ ਸੇਠ ਨੇ ਜਦ ਦੇਖੀ ਕੋਲ ਵਈ, ਜਿਤਨਾ ਦਾਣਾ ਤੋਲਿਆ ਲਿਖਿਆ ਵਿੱਚ ਸਹੀ। ਸੇਠ ਖੁਸ਼ੀ ਵਿੱਚ ਆਖਦਾ ਕੈਸੀ ਲਿਖਤ ਕਮਾਲ, ਇਹ ਲੱਗਦਾ ਇੱਥੇ ਆਣ ਕੇ ਲਿਖ ਗਿਆ ਨਿਰੰਕਾਰ। ਜਿਤਨਾ ਦਾਨ ਮੁਨਾਸਬੀ ਲਾਏ ਹੋਏ ਜੋੜ, ਗੱਲੀ ਰਕਮ ਦਾ ਪਈ ਪੂਰੀ ਚਾਰ ਕਰੋੜ। ਚੱਕ ਲਗਾਏ ਹਿਕਨਾ ਲੱਖਾਂ ਦੇ ਅਸ਼ਟਾਮ, ਪਰ ਪਰ ਤਬੇ ਚੁੰਮਦਾ ਮਾਇਆ ਸ਼ਾਹੂਕਾਰ। ਧੰਨ ਧੰਨ ਕਹਿ ਕੇ ਸੇਠ ਜੀ ਚਰਨਾਂ ਤੇ ਡਿੱਗ ਪੈਂਦਾ, ਤੂੰ ਕੋਈ ਵੱਡ ਔਲੀਆ ਗੁਰੂ ਨਾਨਕ ਨੂੰ ਕਹਿੰਦਾ। ਕਲਯੁਗ ਦੇ ਵਿੱਚ ਹੋ ਗਿਆ ਪ੍ਰਗਟ ਆਪ ਦਤਾਰ, ਸਤਿਗੁਰੂ ਨਾਨਕ ਕੁਦਰਤ ਤੇਰੀ ਤੋਂ ਜਾਵਾਂ ਬਲਿਹਾਰ। ਸ਼ਲੋਕ। ਧੰਨ ਧੰਨ ਸਤਿਗੁਰੂ ਨਾਨਕ ਤੇਰੀ ਲੀਲਾ ਅਪਰ ਅਪਾਰ, ਅੰਤ ਨਹੀਂ ਗੁਝ ਆਵੰਦਾ ਹੀ ਪੂਰਨ ਅਵਤਾਰ। ਚਮਕਣ ਚੋਜਾਂ ਤੇਰੀਆਂ ਜਿਉ ਅਸਮਾਨੀ ਤਾਰ, ਤਾਹੀ ਤੇਰੀ ਜਗ ਵਿੱਚ ਗੂੰਜੈ ਧੰਨ ਧੰਨ ਜੈ ਜੈਕਾਰ। ਕੁਦਰਤ ਨਾਲ ਮੁਲਾਜ਼ਾ ਤੇਰਾ ਜੁਗ ਜੁਗ ਖਾਣੀ ਚਾਰ, ਧੰਨ ਧੰਨ ਤੈਨੂੰ ਕਹਿੰਦਾ ਸੁਣਿਆ ਸੱਚਖੰਡ ਵਿੱਚ ਕਰਤਾਰ।